ਜੀ ਸਤਿ ਸ੍ਰੀ ਅਕਾਲ ਜੀ। ਅੱਜ ਦਿਨ ਬਹੁਤ ਖੁਸ਼ੀ ਵਾਲਾ ਏ। ਅੱਜ ਆਪਾਂ ਨੇ ਲਿਆਂਦੀ ਤੀ ਜੀ ਫੋਰਚੂਨਰ, ਆ ਲਿਆ ਕੇ ਖੜ੍ਹਾ ਤੀ ਜੀ ਪਿੱਛੇ, ਕਰੋ ਚੈੱਕ। ਬਾਕੀ ਮੈਂ ਕੱਲ੍ਹ ਮੇਰੇ ਤੇ ਵੀਡੀਓ ਬਣੀ ਨਹੀਂ, ਲੈ ਕੇ ਆਪਾਂ ਕੱਲ੍ਹ ਆਏ ਆ, ਜਾਣੀ ਕਿ ਕੱਲ੍ਹ ਫਿਰ ਮੇਰਾ ਫੋਨ ਘਰਾਂ ਰਹਿ ਗਿਆ ਤਾ, ਜਾਣੀ ਕਿ ਮੈਂ ਕਲਿੱਪ ਐਡ ਕਰ ਦੂੰਗਾ ਜਿਹੜੇ ਮੈਂ ਉਹ ਕਰੇ ਤੇ ਬਣਾਏ ਤੇ। ਬਾਕੀ ਕਰੋ ਚੈੱਕ, ਇੱਧਰ ਪਿੱਛੇ ਖੜੀ ਹੈ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਹੁਣ ਅੰਦਰ ਤੇ ਵੀ। ਲੋ ਜੀ, ਪਹਿਲਾਂ ਬਾਹਰ ਤੇ ਨਿਗਾਹ ਮਾਰ ਲਓ। ਹੁਣ ਆਪਾਂ ਖੋਲਦੇ ਹਾਂ ਜੀ ਗੱਡੀ। ਖੁੱਲ ਗਈ ਗੱਡੀ ਆਪਣੀ। ਇਹ ਲਈ ਆਪਾਂ ਨੇ ਆਟੋਮੈਟਿਕ। ਕਰੋ ਚੈੱਕ ਅੰਦਰ ਤੇ ਵੀ ਇੰਟੀਰੀਅਰ। ਆ ਦੇਖੋ, ਜਿਵੇਂ ਆਹ ਪਾਰਕਿੰਗ 'ਚ ਪਾਇਆ ਹੋਇਆ, ਹੁਣ ਇਹਨੇ ਪਾਰਕਿੰਗ 'ਚ ਸਟਾਰਟ ਹੋਣਾ। ਬਾਕੀ ਆਹ ਰਿਵਰਸ ਆ ਗਿਆ ਉਰੇ, ਆਹ ਰਿਵਰਸ ਆ ਗਿਆ ਉਰੇ, ਠੀਕ ਨੀ ਜੀ। ਆਹ ਆ ਗਿਆ ਆਪਣਾ ਨਿਊਟਰਲ, ਇਹ ਆ ਗਿਆ ਆਪਣਾ ਗੇਅਰ ਜਿਹੜੇ 'ਚ ਆਪਾਂ ਨੇ ਚਲਾਉਣੀ ਆ ਹਾਈਵੇ ਪਾ ਊਂ, ਜਾਣੀ ਕਿ ਕਿਵੇਂ ਜੇ ਆਪਾਂ ਨੇ ਊਂ ਪਹਾੜਾਂ ਪੂਹੜਾਂ ਪਾ ਲੈ ਕੇ ਜਾਣੀ ਆ, ਉੱਥੇ ਆਪਾਂ ਨੇ ਲੋ ਟੂ ਪਾ ਲਿਆ ਜੀ। ਜਿਵੇਂ ਊਂ ਗੇਅਰ 'ਚ ਜਾਣੀ ਕਿ ਪਹਿਲਾ, ਦੂਆ, ਤੀਆ ਗੇਅਰ ਹੋ ਗਏ ਜੀ। ਇਹ ਊਂ ਜਾਣੀ ਕਿ ਤਾਂ ਚਲਾਉਣ 'ਚ ਤਾਂ ਇਹ 'ਚ ਉਹ ਆ ਸਾਰੇ, ਇਹ 'ਚ ਚੱਲਦੀ ਹੈ ਜਾਣੀ ਕਿ ਆਪੇ ਗੇਅਰ ਪਈ ਜਾਂਦੇ ਆਟੋਮੈਟਿਕ ਇਹਦੇ, ਠੀਕ ਨੀ ਜੀ। ਜੇ ਆਪਾਂ ਪਾਰਕਿੰਗ 'ਚ ਨਹੀਂ ਲਾਉਂਗੇ ਫਿਰ ਚਾਬੀ ਨਹੀਂ ਜੀ ਨਿਕਲਣੀ ਇਹਦੀ, ਠੀਕ ਨੀ ਜੀ। ਕਰੋ ਚੈੱਕ, ਪਿੱਛੇ ਵੀ ਐਨ ਖੁੱਲੀ ਡੁੱਲੀ ਆ। ਬਾਕੀ ਉਰੇ ਆਪਣਾ 2 ਮਿੰਟ ਮੈਂ ਤੁਹਾਨੂੰ ਸੁੱਚ ਲਾ ਕੇ ਦਿਖਾਉਂਦਾ। ਆ ਦੇਖੋ ਜੀ, ਆਪਾਂ ਨੇ ਕਰ ਲਈ ਜੀ ਹੁਣ ਔਨ ਗੱਡੀ। ਉਰੇ ਦੱਸਦੀ ਹੈ ਜੀ ਟਾਈਮ 3 ਵੱਜ ਗਏ। ਬਾਕੀ ਆਪਾਂ ਸਟਾਰਟ ਕਰ ਲਈਏ। ਸਟਾਰਟ ਹੋ ਗਈ ਜੀ ਆਪਣੀ ਗੱਡੀ। ਆ ਪਹਿਲਾਂ ਚੈੱਕ ਕਰੋ ਮੀਟਰ, ਉਰੇ ਪਤਾ ਲੱਗਦਾ ਜਿਹੜਾ ਜਿਹੜਾ ਗੇਅਰ ਪਾਉਣਾ ਆਪਾਂ ਨੇ। ਬਾਕੀ ਆ ਦੇਖੋ, ਜਿਵੇਂ ਤੇਲ ਦੱਸਦੀ ਹੈ ਜੀ 11 ਕਿਲੋਮੀਟਰ ਕੱਢੂਗੀ ਜੀ ਤੇਲ। ਬਾਕੀ ਔਰ ਏਸੀ ਵਾਲੇ ਫੰਕਸ਼ਨ ਆ ਗਏ ਸਾਰੇ ਜੀ। ਇੱਧਰ ਆ ਗਏ ਜੀ ਦੂਏ ਫੰਕਸ਼ਨ। ਇਹਦੇ ਨਾਲ ਜਿਹੜੇ ਆਹ ਹੀ ਜੀ, ਇਹ ਨਾ ਵਾਈਬ੍ਰੇਸ਼ਨ ਉਰੇ ਵੱਧਦੀ ਹੈ ਜੀ। ਆਹ ਦੇਖੋ ਲਾਈਟ ਆ ਘਟ ਗਈ ਜੀ ਜਮਾਂ ਹੀ ਘੱਟ। ਉਹ ਦੇਖੋ ਉਰੇ ਘਟ ਗਈ ਜੀ ਲਾਈਟ, ਦੇਖਿਓ ਹੁਣ ਆਟੋਮੈਟਿਕ ਵਧੂਗੀ। ਲੋ ਜੇ ਆਪਾਂ ਉਹਨੂੰ ਘੁਮਾਉਂਗੇ ਉਵੇਂ ਵੱਧ ਜਾਣੀ। ਜਿਹੜੀ ਆਹ ਚੀਜ਼ ਹੈ ਜੀ, ਇਹ ਜਿਹੜੀ ਮੂਹਰਲੀਆਂ ਲਾਈਟਾਂ ਏ ਉਹਨਾਂ 'ਪਾ ਪਾਣੀ ਮਾਰਦੀ ਆ, ਠੀਕ ਹੈ ਜੀ। ਬਾਕੀ ਤੁਸੀਂ ਕਰੋ ਚੈੱਕ ਗੱਡੀ, ਓਕੇ ਰਿਪੋਰਟ ਆ।
ਐਨ ਫੁੱਲ ਜਗ੍ਹਾ ਦਿੱਤੀ ਹੋਈ ਆ, ਐਨ ਕੰਫਰਟੇਬਲ ਬਹਿ ਸਕਦੇ ਆ ਇਹਦੇ ਵਿੱਚ ਆਪਾਂ। ਆ ਜਿਹੜੀ ਆਹ ਵਾਲੀ ਆ ਗਈ ਜੀ ਲਾਈਟ ਵਾਸ਼ਿੰਗ ਵਾਲੀ। ਆ ਦੇਖਿਓ, ਜਿਹੜੀਆਂ ਮੂਹਰਲੀਆਂ ਲਾਈਟਾਂ ਹੈ, ਜਿਵੇਂ ਕੋਈ ਮਿੱਟੀ ਪੈ ਗਈ, ਕੁਛ ਵੀ ਪੈ ਗਿਆ, ਇਹ ਸਾਫ਼ ਕਰ ਦੂਗਾ ਐਨ। ਉਰੇ ਤੇ ਨਿਕਲ ਕੇ ਪਾਣੀ ਮਾਰੂਗਾ, ਤੁਹਾਨੂੰ ਦਿਖਾਉਂਦਾ ਬਾਕੀ ਮੈਂ ਬਟਨ ਦੱਬ ਕੇ। ਇਹ ਉਹ ਉੱਥੇ ਮੂਹਰੇ ਦੇਖਿਓ, ਇਹ ਆਹ ਦੇਖੋ। ਆ ਦੇਖੋ ਜੀ, ਜਿਹੜੇ ਆਹ ਮੋਡ ਆ, ਜਿਵੇਂ ਉੱਥੇ ਬਦਲਣਾ ਜੀ ਆਪਾਂ ਨੇ, ਆ ਇਹਦਾ ਲੱਗ ਗਿਆ ਜੀ, ਇਹਦਾ ਮੋਡ ਹੋ ਗਿਆ। ਆ ਦੇਖੋ, ਇਹਦੇ ਆ ਗਏ ਆਹ, ਇਹ ਦੇਖਿਓ, ਉਹ ਦੇਖੋ ਜੀ, ਆਪਣਾ ਉਹ ਦੱਸਦਾ ਜੀ ਨਾਰਥ, ਵੈਸਟ, ਸਾਊਥ, ਉਹ ਸਾਰਾ ਕੁਝ ਦੱਸਦਾ ਜੀ। ਇਹ ਆਹ ਕਿੰਨਾ ਟੈਂਪਰੇਚਰ ਆ, ਆਹ ਦੱਸਦਾ ਜੀ, 13 ਦੀ ਐਵਰੇਜ ਹੈ ਇਹਦੀ, ਠੀਕ ਜੀ। ਆ ਦੇਖੋ ਜੀ, ਹੁਣ ਕਰੋ ਚੈੱਕ। ਬਾਕੀ ਤੁਸੀਂ ਗੱਡੀ ਦੱਸਿਓ ਆਪਣਾ ਕਮੈਂਟਾਂ 'ਚ ਕਿਹੋ ਜਿਹੀ ਲੱਗੀ ਤੁਹਾਨੂੰ ਗੱਡੀ, ਠੀਕ ਨੀ ਜੀ? ਕਰੋ ਚੈੱਕ ਐਨ ਚੰਗੀ ਤਰ੍ਹਾਂ। ਹੁਣ ਨਿਗਾਹ ਮਰਾ ਦਿੰਦਾ ਮੈਂ। ਐਨ ਆਹ ਲਾਈਟਾਂ ਸਾਫ਼ ਹੋ ਜਾਂਦੀਆਂ, ਦੇਖੋ ਪਾਣੀ ਵੱਜ ਕੇ ਵਾਸ਼ ਹੋ ਜਾਂਦੀ ਇੱਕ ਵਾਰ ਲਾਈਟਾਂ। ਬਾਕੀ ਕਰੋ ਚੈੱਕ ਤੁਸੀਂ ਗੱਡੀ, ਦੱਸਿਓ ਕਿਹੋ ਜਿਹੀ ਲੱਗੀ। ਕਰੋ ਚੈੱਕ। ਚੱਲ ਚੱਲ।